ਦੇਖ ਸਕਦੇ ਹੋ ਕਿ ਰਈਆ ਵਿਖੇ ਜੋ ਕਿ ਬੀਜੇਪੀ ਸਰਕਾਰ ਨੇ ਕੱਲ੍ਹ ਕਿਸਾਨਾਂ ਦੇ ਉੱਤੇ ਕੁਚਲ ਦਿੱਤਾ ਗਿਆ ਕਿਸਾਨਾਂ ਨੂੰ, ਜੋ ਕਿ ਉਹਦੇ ਰੋਸ ਪ੍ਰਦਰਸ਼ਨ ਕਰਦੇ ਹੋਏ ਬੀਜੇਪੀ ਸਰਕਾਰ ਦੇ ਉੱਪਰ।
ਲਖੀਮਪੁਰ ਖੀਰੀ ਯੂਪੀ ਦੀ ਘਟਨਾਕ੍ਰਮ ਤੋਂ ਦੁਖੀ ਹੋਏ ਕਿਸਾਨ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਰਈਆ ਅੰਮ੍ਰਿਤਸਰ ਰੋਡ ਨੂੰ ਰੋਸ ਵਜੋਂ ਬੰਦ ਕੀਤਾ ਗਿਆ। ਕਿਸਾਨਾਂ ਦਾ ਰੋਹ ਕਿਸਾਨਾਂ ਦੇ ਲਫ਼ਜ਼ਾਂ 'ਚੋਂ ਸਾਫ਼ ਝਲਕਿਆ। ਲਖੀਮਪੁਰ ਖੀਰੀ ਵਿਖੇ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਸ਼ਤੀਰਾਂ ਵਰਗੇ ਪੁੱਤਰਾਂ ਨੂੰ ਭਾਜਪਾ ਲੀਡਰ ਦੇ ਪੁੱਤਰ ਨੇ ਗੱਡੀ ਤੇ ਗੋਲੀਆਂ ਨਾਲ ਦਰੜ ਦਿੱਤਾ। ਕਿਸਾਨ ਜਥੇਬੰਦੀਆਂ ਨੇ ਮੋਦੀ ਸਰਕਾਰ ਨੂੰ ਦਿੱਤੀ ਚੇਤਾਵਨੀ, ਜੇ ਅਸੀਂ ਸਬਕ ਸਿਖਾਉਣ ਤੇ ਆ ਗਏ ਤਾਂ ਯੂਪੀ ਪਹੁੰਚ ਕੇ ਵੀ ਤੈਨੂੰ ਸਬਕ ਸਿਖਾ ਦਿਆਂਗੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਆਖਿਆ ਕਿ ਭਾਜਪਾ ਦੀ ਜੋਗੀ ਤੇ ਮੋਦੀ ਸਰਕਾਰ ਜਿੰਨਾ ਤਸ਼ੱਦਦ ਕਰੇਗੀ, ਕਿਸਾਨ ਹੋਰ ਮਜ਼ਬੂਤ ਹੋ ਕੇ ਨਿਕਲਣਗੇ। ਆਓ ਦੇਖਦੇ ਹਾਂ ਰਈਆ ਤੋਂ ਦਰਸ਼ਨ ਕੌਰ ਬਿਦਾਦਪੁਰ ਦੀ ਰਿਪੋਰਟ। ਆਪਣੇ ਇਲਾਕੇ ਦੀਆਂ ਤਾਜ਼ੀਆਂ ਤੇ ਝਟਪਟ ਖਬਰਾਂ ਦੇਖਣ ਲਈ ਸਾਡਾ YouTube channel subscribe ਜ਼ਰੂਰ ਕਰੋ ਜੀ, ਤਾਂ ਜੋ ਤੁਹਾਡੇ ਇਲਾਕੇ ਦੀ ਆਉਣ ਵਾਲੀ ਹਰ ਖਬਰ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਬਿਲਾਸਪੁਰ। ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਹੁੰਚੇ ਹਾਂ ਰਈਆ ਵਿਖੇ, ਜੋ ਕਿ ਬੀਜੇਪੀ ਸਰਕਾਰ ਨੇ ਕੱਲ੍ਹ ਦੇ ਕਿਸਾਨਾਂ ਨੂੰ ਕੁਚਲ ਦਿੱਤਾ ਗਿਆ, ਉਹਦੇ ਸੰਬੰਧ ਵਿੱਚ ਅੱਜ ਰਈਆ ਵਿਖੇ ਬਹੁਤ ਹੀ ਰੋਸ ਪ੍ਰਦਰਸ਼ਨ ਕਰਦੇ ਹੋਏ ਕਿਸਾਨ ਆਗੂ ਜਥੇਬੰਦੀਆਂ ਵੱਲੋਂ ਬਹੁਤ ਹੀ ਵਿਰੋਧਤਾ ਹੋ ਰਹੀ ਹੈ ਤੇ ਲਾਈਵ ਤਸਵੀਰਾਂ ਤੁਹਾਨੂੰ ਗੱਲਬਾਤ ਵੀ ਕਰਾਉਂਦੇ ਹਾਂ। ਹਾਂਜੀ ਪ੍ਰਧਾਨ ਸਾਹਿਬ ਜੀ, ਜੋ ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ ਬੀਜੇਪੀ ਸਰਕਾਰ ਵੱਲੋਂ, ਮਤਲਬ ਜੋ ਤੁਹਾਡੇ ਤੇ ਅਤਿਆਚਾਰ ਕਿਸਾਨਾਂ ਦੇ ਉੱਪਰ ਹੋ ਰਿਹਾ ਹੈ ਬੀਜੇਪੀ ਸਰਕਾਰ ਵੱਲੋਂ, ਅੱਜ ਤੁਸੀਂ ਬੀਜੇਪੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਜੋ ਸਾਡੇ ਸੰਯੁਕਤ ਮੋਰਚੇ ਵੱਲੋਂ ਸਾਨੂੰ ਮੈਸੇਜ ਆਇਆ ਕਿ ਅੱਜ ਅ, ਜਿਹੜਾ ਕੱਲ੍ਹ ਯੂਪੀ ਦੇ ਵਿੱਚ ਸਾਡੇ ਚਾਰ ਤੇ ਕਿਸਾਨ ਉਹਨਾਂ ਸ਼ਹੀਦ ਕਰ ਦਿੱਤੇ। ਜਿਹੜਾ ਉਪ ਮੁੱਖ ਮੰਤਰੀ ਹੈ ਯੂਪੀ ਦਾ, ਜੋ ਅੰਨ੍ਹੇਵਾਹ ਉਹਨਾਂ ਨੇ ਗੱਡੀਆਂ ਉੱਤੇ ਚੜ੍ਹ- ਸਾਡੇ ਕਿਸਾਨਾਂ ਤੇ ਚੜਾਈਆਂ, ਜੋ ਕਿ ਸਾਨੂੰ ਅੱਜ ਦਸ ਮਹੀਨੇ ਤੋਂ ਉੱਪਰ ਹੋ ਗਏ ਆ ਰੋਸ ਅ, ਰੋਸ ਪ੍ਰਦਰਸ਼ਨ ਕਰ ਰਿਆਂ ਨੂੰ। ਯੂਪੀ ਅ, ਸਿੰਘੂ ਬਾਰਡਰ ਤੇ ਬੈਠੇ ਆ, ਸਾਰੇ ਥਾਵਾਂ ਤੇ ਚੱਲ ਰਿਹਾ। ਇਹ ਸਭ ਸਰਕਾਰਾਂ ਨੂੰ ਪਤਾ ਵਾ, ਪਰ ਜੋ ਇਹ ਮੋਦੀ ਸਰਕਾਰ ਜਿਹੜੀ ਆ, ਇਹ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਸਾਰਿਆਂ ਨਾਲ ਸ਼ੁਰੂ ਤੋਂ ਧੱਕਾ ਕਰਦੀ ਆਈ ਆ। ਇਹ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਵਾ, ਜਿਹੜੇ ਸਾਡੇ ਕਿਸਾਨ ਸ਼ਹੀਦ ਕਰ ਦਿੱਤੇ ਆ ਉਹਨਾਂ ਦਾ ਕਰਕੇ ਆ। ਜਿੰਨਾ ਚਿਰ ਇਹ ਉਪ ਮੁੱਖ ਮੰਤਰੀ ਯੂਪੀ ਦੇ ਨੂੰ ਓਮ ਪ੍ਰਕਾਸ਼ ਨੂੰ ਜਿੰਨਾ ਚਿਰ ਉਹਨੂੰ ਸਜ਼ਾ ਨਹੀਂ ਦਿੱਤੀ ਜਾਂਦੀ, ਓਨਾ ਚਿਰ ਅਸੀਂ ਕਿਸੇ ਵੀ ਹੀਲੇ ਤੇ ਨਹੀਂ ਛੱਡਾਂਗੇ। ਉੱਥੇ ਸਾਡੇ ਵੀ ਕਿਸਾਨ ਪਹੁੰਚ ਚੁੱਕੇ ਆ, ਹੋਰ ਵੀ ਸਾਡੇ ਪੰਜਾਬ ਚੋਂ ਜਥੇਬੰਦੀਆਂ ਸਾਰੀਆਂ ਜਾ ਰਹੀਆਂ ਵਾ।
ਤੁਸੀਂ ਉਹਦੇ ਵਾਸਤੇ ਕੀ ਉਪਰਾਲਾ ਕਰੋਗੇ, ਕੀ ਤੁਸੀਂ ਆਪਣਾ ਰੋਸ ਪ੍ਰਦਰਸ਼ਨ ਕਿਵੇਂ ਕਰੋਗੇ ਤੇ ਕਿਵੇਂ ਮੰਗਾਂ ਆਪਣੀਆਂ ਰੱਖਦੇ ਆ ਬੀਜੇਪੀ ਸਰਕਾਰ ਕੋਲ?
ਬੀਜੇਪੀ ਸਰਕਾਰ ਨਾਲ ਤੇ ਸਾਡਾ ਚੱਲ ਰਿਹਾ ਜੀ ਹੁਣ ਵੀ ਜ਼ੋਰ ਸ਼ੋਰ ਨਾਲ, ਹੋਰ ਸਗੋਂ ਦੁੱਗਣਾ ਹੋਊਗਾ। ਜਿੱਦਾਂ ਇਹ ਸਾਡੇ ਤੇ ਦਬਾਅ ਪਾਉਣੇ ਚੱਲ ਅ, ਚਾਹੁੰਦੀ ਹੈ ਸਰਕਾਰ, ਉਹ ਤੋਂ ਦੁੱਗਣੇ ਹੋ ਕੇ ਅਸੀਂ ਲੜਾਂਗੇ।
ਕਾਲੇ ਕਾਨੂੰਨ ਵਾਪਸ ਕਰਾ ਕੇ ਫਿਰ ਛੱਡਾਂਗੇ, ਓਨਾ ਚਿਰ ਕਦੀ ਵੀ ਨਹੀਂ ਛੱਡਾਂਗੇ। ਇਹ ਸਾਡਾ ਪੱਕਾ ਅਸੂਲ ਵਾ, ਸਾਰੇ ਜਥੇਬੰਦੀਆਂ ਦਾ ਅਸੂਲ ਵਾ, ਬੱਤੀ ਕਿਸਾਨ ਜਥੇਬੰਦੀ ਦਾ ਅਸੂਲ ਆ ਕਿ ਪੱਕਾ ਜਿਹੜਾ ਬੀਜੇਪੀ ਜੋ ਮਰਜ਼ੀ ਕਰ ਲੇ, ਭਾਵੇਂ ਸਾਨੂੰ ਜਾਨਾਂ ਵੀ ਕੁਰਬਾਨੀਆਂ ਦੇਣੀਆਂ ਪੈਣ, ਜਾਨਾਂ ਵਾਰਨੀਆਂ ਪੈਣ, ਵਾਰ ਦੇਵਾਂਗੇ, ਪਰ ਜਿਹੜੇ ਕਾਲੇ ਕਾਨੂੰਨ ਆ ਇਹ ਰੱਦ ਕਰਾ ਕੇ ਹੀ ਛੱਡਾਂਗੇ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆਪਣਾ ਪ੍ਰਧਾਨ ਸਾਹਿਬ ਜੀ?
ਮੈਂ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜਥੇਬੰਦੀ ਸਕੱਤਰ ਦਲਬੀਰ ਸਿੰਘ ਬਦਾਦਪੁਰ, ਜੋ ਸਾਡੀਆਂ ਇਹ ਬੱਤੀ ਕਿਸਾਨ ਜਥੇਬੰਦੀਆਂ ਇਕੱਠੀਆਂ ਵਾ। ਇੱਥੇ ਰਈਏ ਦੇ ਵਿੱਚ ਵੀ ਅਸੀਂ ਸੱਤ ਕਿਸਾਨ ਜਥੇਬੰਦੀਆਂ, ਜਿੱਦਾਂ ਨੌਜਵਾਨ ਸ਼ਹੀਦ ਭਗਤ ਸਿੰਘ ਵਾ, ਸਾਰੀਆਂ ਜਿੰਨੀਆਂ ਜਮਹੂਰੀ ਕਿਸਾਨ ਜਥੇਬੰਦੀਆਂ ਵਾ, ਰਲ ਕੇ ਸਾਰੇ ਪੰਜਾਬ ਦੇ ਵਿੱਚ ਇਕੱਠਿਆਂ ਹੀ ਰੋਸ ਪ੍ਰਦਰਸ਼ਨ ਜਿਹੜਾ ਯੂਪੀ ਦੇ ਵਿੱਚ ਇਸ ਸਰਕਾਰ ਨੇ, ਮੋਦੀ ਸਰਕਾਰ ਨੇ ਕੀਤਾ ਵਾ, ਉਹਦੇ ਉਸੇ ਰੋਸ ਦੇ ਵਿੱਚ ਅੱਜ ਅਸੀਂ ਦੋ ਘੰਟੇ ਲਈ ਰੋਡ ਜਾਮ ਕੀਤਾ ਸੀ। ਅਸੀਂ ਰਾਹੀਗੀਰਾਂ ਗਾੜੀ ਮਾਫੀ ਮੰਗਦੇ ਹਾਂ ਉਹਨਾਂ ਕੋ, ਕਿਉਂਕਿ ਅਸੀਂ ਸਾਡਾ ਸ਼ੌਂਕ ਨਹੀਂ ਹੈ ਕੋਈ ਰੋਡ ਜਾਮ ਕਰਨ ਦਾ, ਕਿਉਂਕਿ ਜਦੋਂ ਰੋਡ ਜਾਮ ਹੋ ਜਾਂਦਾ ਵਾ, ਕਿਸੇ ਨੇ ਕਿਸ ਕੰਮ ਜਾਣਾ ਹੁੰਦਾ, ਬੱਸਾਂ ਰੁਕ ਜਾਂਦੀਆਂ, ਟਰੱਕ ਰੁਕ ਜਾਂਦੇ, ਮੋਟਰਸਾਈਕਲ ਰੁਕ ਜਾਂਦੇ। ਇਹ ਸਾਰਿਆਂ ਅਗਾੜੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਇਹ ਕੋਈ ਸ਼ੌਂਕ ਨਹੀਂ ਆ, ਮਜਬੂਰੀ ਦਾ ਕਾਰਨ ਵਾ। ਜੇ ਸਾਡੇ ਕਾਲੇ ਕਾਨੂੰਨ ਲਾਗੂ ਹੋ ਜਾਂਦੇ ਆ, ਸਾਡੀਆਂ ਸੜਕਾਂ ਵੀ ਨਹੀਂ ਰਹਿਣੀਆਂ, ਫਿਰ ਅਸੀਂ ਕਿਤੇ ਬਹਿ ਵੀ ਨਹੀਂ ਸਕਦੇ। ਇਸ ਕਰਕੇ ਤੁਸੀਂ ਸਾਡਾ ਸਾਥ ਦਿਓ। ਜੇ ਕਿਤੇ ਰਸਤੇ 'ਚ ਰੁਕ ਵੀ ਜਾਂਦੇ ਜੇ ਦੋ ਘੰਟੇ ਤੇ ਕੋਈ ਗੱਲ ਨਹੀਂ ਆ, ਇਹ ਸਾਨੂੰ ਮਾਫ ਕਰਿਓ ਕਿ ਜ਼ਰੂਰ ਸਾਡਾ ਸਾਥ ਦਿਓ। ਗੱਡੀਆਂ ਦੇ ਵਿੱਚ ਹੀ ਬੋਲ ਕੇ ਆਪਣਾ ਇਹਨਾਂ ਜਥੇਬੰਦੀਆਂ ਦੇ ਨਾਅਰੇ ਲਾਇਆ ਕਰੋ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਕਿਸਾਨ ਕਿਸਾਨ ਆਜ਼ਾਦ ਸੰਘਰਸ਼ ਕਮੇਟੀ ਦੇ ਪ੍ਰਧਾਨ ਸਾਹਿਬ, ਜੋ ਕਿ ਕਹਿ ਰਹੇ ਆ ਕਿ ਅਸੀਂ ਆਵਾਜਾਈ ਤੋਂ ਆਪ ਵੀ ਬਹੁਤ ਸਾਨੂੰ ਦੁੱਖ ਵਾ ਕਿ ਇਹ ਜਿਹੜੀ ਸਾਡੇ ਕਾਰਨ ਹੋ ਰਹੀ ਆ ਤੇ ਅਸੀਂ ਨਾਲ ਹੀ ਸਾਰੀ ਮਤਲਬ ਪਬਲਿਕ ਦੇ ਆ, ਜੋ ਸਾਡੀ ਇੱਕ ਮਜਬੂਰੀ ਬਣ ਚੁੱਕੀ ਆ, ਜੋ ਬੀਜੇਪੀ ਨੇ ਸਾਡੀ ਮਜਬੂਰੀ ਬਣਾਤੀ ਆ, ਉਹਦੇ ਵਿੱਚ ਅਸੀਂ ਮਾਫੀ ਵੀ ਮੰਗਦੇ ਆ। ਤੇ ਆਓ ਤੁਹਾਨੂੰ ਇੱਕ ਹੋਰ ਵੀਰ ਨੌਜਵਾਨ ਨਾਲ ਗੱਲਬਾਤ ਕਰਾਉਂਦੇ ਆ ਵੀ ਅੱਜ ਜੋ ਇੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਵਾ, ਚੱਕਾ ਜਾਮ ਕੀਤਾ ਗਿਆ ਵਾ, ਉਹਦਾ ਕੀ ਕਾਰਨ ਆ ਜੀ? ਹਾਂਜੀ ਵੀਰ ਜੀ।
ਜਿਹੜਾ ਅੱਜ ਦਾ ਇਸ ਸਾਰੇ ਪੰਜਾਬ ਦੇ ਹਾਈਵੇ, ਨੈਸ਼ਨਲ ਹਾਈਵੇ ਜਿਹੜੇ ਚੱਕੇ ਆ ਜਾਮ ਕਰਨ ਦਾ ਜਿਹੜਾ ਕਾਲ ਸੰਯੁਕਤ ਕਿਸਾਨ ਮੋਰਚੇ ਵੱਲੋਂ, ਇਹ ਸਿਰਫ ਜਿਹੜਾ ਫੌਰੀ ਤੌਰ ਦੇ ਉੱਤੇ ਜਿਹੜਾ ਰਾਤ ਜਦੋਂ ਸਾਡੇ ਮੋਬਾਈਲਾਂ ਦੇ ਉੱਤੇ, ਟੀਵੀ ਚੈਨਲਾਂ ਦੇ ਉੱਤੇ ਇਹ ਖਬਰ ਚੱਲਦੀ ਆ ਕਿ ਯੂਪੀ ਦੇ ਅੰਦਰ ਜਿਹੜਾ ਬੀਜੇਪੀ ਦਾ ਰਾਜ ਗ੍ਰਹਿ ਮੰਤਰੀ, ਉਹਦੇ ਬੇਟੇ ਵੱਲੋਂ ਸਾਡੇ ਜਿਹੜੇ ਕਿਸਾਨ ਸ਼ਾਂਤਮਈ ਢੰਗ ਨਾਲ ਉੱਥੇ ਧਰਨਾ ਲਗਾ ਕੇ ਪ੍ਰਦਰਸ਼ਨ ਕਰ ਰਹੇ ਆ ਤੇ ਉਹਨਾਂ ਦੇ ਉੱਤੇ ਬੜਾ ਤਸ਼ੱਦਦ ਰੂਪ ਦੇ ਵਿੱਚ ਗੱਡੀ ਚੜ੍ਹਾ ਕੇ ਤਕਰੀਬਨ ਹੁਣ ਤੱਕ ਦੀ ਜਿਹੜੀ ਰਿਪੋਰਟ ਆ ਉਹ ਨੌ ਦੇ ਕਰੀਬ ਜਿਹੜੇ ਕਿਸਾਨ ਸਾਡੇ ਸ਼ਹੀਦ ਹੋ ਗਏ ਆ ਤੇ ਕੁਝ ਅਜੇ ਜ਼ਖਮੀ ਆ। ਅਜੇ ਖਬਰਾਂ ਦੇ ਵਿੱਚ ਕੋਈ ਇਹ ਖਦਸ਼ਾ ਪੂਰਾ ਜ਼ਾਹਿਰ ਨਹੀਂ ਹੋ ਸਕਿਆ ਕਿ ਕਿੰਨੇ ਸਾਡੇ ਕਿਸਾਨ ਮਜ਼ਦੂਰ ਉੱਥੇ ਜ਼ਖਮੀ ਹੋ ਚੁੱਕੇ ਆ। ਇਸ ਕਰਕੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਨੈਸ਼ਨਲ ਹਾਈਵੇ ਜਾਮ ਕਰਨ ਦਾ ਸੱਦਾ ਸਾਡਾ ਸਿਰਫ ਦੋ ਘੰਟੇ ਦਾ ਸੀ, ਨਾ ਕਿ ਸਾਨੂੰ ਕਿਸੇ ਪਬਲਿਕ ਦੇ ਲੋਕਾਂ ਨੂੰ, ਚਾਹੇ ਉਹ ਬੱਸਾਂ 'ਚ ਸਫ਼ਰ ਕਰਦੇ ਹੋਣ, ਚਾਹੇ ਉਹ ਕਾਰਾਂ 'ਚ ਸਫ਼ਰ ਕਰਦੇ ਹੋਣ, ਸਾਡੀ ਕੋਈ ਐਸੀ ਮਨਸ਼ਾ ਨਹੀਂ ਉਹਨਾਂ ਨੂੰ ਤੰਗ ਪਰੇਸ਼ਾਨ ਕਰੀਏ। ਲੇਕਿਨ ਅਗਰ ਜੇ ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਲੋਕ ਨਹੀਂ ਆਉਂਦੇ ਤੇ ਬੀਜੇਪੀ ਦਾ ਤਸ਼ੱਦਦ ਹੋਰ ਵੱਧਦਾ ਜਾਊਗਾ ਤੇ ਸਾਡੇ ਪੰਜਾਬ ਦੇ ਅੰਦਰ, ਸਾਡੇ ਦੇਸ਼ ਦੇ ਅੰਦਰ ਹਰ ਉਹ ਲੋਕ, ਕਿਰਤੀ ਲੋਕ ਜਿਹੜੇ ਬੀਜੇਪੀ ਦੇ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਕਰਕੇ ਸੜਕਾਂ ਦੇ ਉੱਤੇ ਬਾਰਡਰਾਂ ਦੇ ਉੱਤੇ ਬੈਠੇ ਆ, ਅਗਰ ਇਹਨਾਂ ਨੂੰ ਰੋਕ ਨਾ ਲਾਈ ਤੇ ਬੀਜੇਪੀ ਦੇ ਗੁੰਡੇ ਸਾਡੇ ਉਹਨਾਂ ਕਿਸਾਨਾਂ ਦੇ ਵੱਲ ਨੂੰ ਵੀ ਵਧਣਗੇ। ਇਸ ਕਰਕੇ ਸਾਰੇ ਪੰਜਾਬ ਦੇ ਅੰਦਰ ਜਿਹੜੀਆਂ ਸੜਕਾਂ ਜਾਮ ਕੀਤੀਆਂ ਗਈਆਂ, ਉਹਦੇ ਉੱਤੇ ਅਸੀਂ ਮੁਕੰਮਲ ਤੌਰ ਤੇ ਖੜੇ ਆ ਤੇ ਲੜਦੇ ਰਵਾਂਗੇ ਜਿੰਨਾ ਚਿਰ।
ਇਹ ਬੀਜੇਪੀ ਨੇ ਵੀਰ ਇੱਕ ਜਿਹੜੇ ਕਿਸਾਨ ਕੁਚਲੇ ਆ, ਉਹ ਇੱਕ ਦਬਾਅ ਪਾਉਣ ਦੇ ਜਾਂ ਡਰਾਵਾ ਪਾਉਣ ਦੇ ਜਾਂ ਮੱਤ ਬੁੱਧੀ ਉਹਨਾਂ ਦੀ ਮਾੜੀ ਹੋ ਗਈ ਆ, ਇਹ ਕਿਉਂ ਕੁਚਲੇ ਆ ਜੀ ਇਹ ਕਿਸਾਨਾਂ ਦਾ ਕੁਚਲਣ ਦਾ ਇੱਕ ਮਾੜਾ ਪ੍ਰਭਾਵ ਪਾਉਣ ਦਾ ਕਰਕੇ ਕੁਚਲੇ ਆ ਜੀ?
ਨਹੀਂ ਜੀ ਨਹੀਂ, ਪ੍ਰਭਾਵ ਮਾੜਾ ਬੀਜੇਪੀ, ਜਿਹੜਾ ਉੱਥੋਂ ਦਾ ਮੁੱਖ ਮੰਤਰੀ ਗੁੰਡਾ, ਜਿਹੜਾ ਜੋਗੀ ਉੱਥੋਂ ਦਾ ਗੁੰਡਾ, ਜਿੰਨਾ ਜਿਹੜਾ ਰਾਜ ਹੀ ਗੁੰਡਿਆਂ ਦਾ ਅੱਜ ਤੱਕ ਕਰਦਾ ਆਇਆ, ਇਹ ਸਿਰਫ ਬਖਲਾਹਟ ਚ ਆ ਗਈ ਆ ਜਿਹੜੀ ਉੱਥੋਂ ਦੀ ਜੋਗੀ ਸਰਕਾਰ ਆ। ਕਾਰਨ ਸਿੱਟਾ ਮੁਜ਼ੱਫਰਨਗਰ ਤੁਸੀਂ ਵੇਖਿਆ ਹੋਊਗਾ, ਜਿੱਥੇ ਪੱਟ ਤੇ ਹੱਥ ਮਾਰ ਕੇ ਇਹ ਕਹਿੰਦੇ ਸੀ ਕਿ ਅਗਰ ਅਗਰ ਜਦੋਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਪਾਰਟੀ ਦਾ ਇਕੱਠ ਹੋ ਜਾਂਦਾ, ਉਹ ਪਾਰਟੀ ਰਾਜ ਸੱਤਾ ਵਿੱਚ ਆ ਜਾਂਦੀ ਆ। ਤੇ ਜਦੋਂ ਕਿਸਾਨਾਂ ਨੇ ਹਾ ਦਾ ਨਾਅਰਾ ਮਾਰਿਆ ਤੇ ਪੰਦਰਾਂ ਲੱਖ ਤੋਂ ਉੱਤੇ ਕਿਸਾਨ ਮੁਜ਼ੱਫਰਨਗਰ ਦੀ ਧਰਤੀ ਦੇ ਵਿੱਚ ਰੈਲੀ ਕਰਕੇ ਵਿਖਾ ਦਿੱਤੀ। ਹੁਣ ਜਿਹੜੇ ਜੋਗੀ ਦੀ ਸਰਕਾਰ, ਇਹਨਾਂ ਦੇ ਨੁਮਾਇੰਦੇ ਬਖਲਾਹਟ ਦੇ ਵਿੱਚ ਆ ਕੇ ਸਾਡੇ ਉਹਨਾਂ ਸ਼ਾਂਤਮਈ ਕਰ ਰਹੇ ਧਰਨਿਆਂ ਵਿੱਚ ਕਿਸਾਨਾਂ ਦੇ ਉੱਤੇ ਗੁੰਡਾਗਰਦੀ ਜਿਹੜੀ ਆ ਜ਼ਾਹਰ ਕਰ ਰਹੀ ਆ, ਇਸ ਦਾ ਅਸੀਂ ਪੁਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਤੇ ਦੂਜਾ, ਅਗਰ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਚੇਤਾਵਨੀ ਵੀ ਅਸੀਂ ਇਹਨਾਂ ਨੂੰ ਜੋਗੀ ਸਰਕਾਰ ਤੇ ਮੋਦੀ ਦੇ ਉਹਨਾਂ ਗੁੰਡਿਆਂ ਨੂੰ ਦੇਣਾ ਚਾਹੁੰਦੇ ਹਾਂ। ਸੰਯੁਕਤ ਕਿਸਾਨ ਮੋਰਚੇ ਵੱਲੋਂ ਅਗਰ ਸਾਡੇ ਪੰਜਾਬ ਦੇ ਅੰਦਰ ਲੜ ਰਹੀਆਂ ਜਥੇਬੰਦੀਆਂ ਨੂੰ ਇਹ ਕਾਲ ਆਉਂਦੀ ਆ ਕਿ ਯੋਗੀ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ ਮੁਜ਼ੱਫਰਨਗਰ ਜਾਂ ਯੂਪੀ ਦੇ ਅੰਦਰ ਕੋਈ ਧਰਨਾ ਪ੍ਰਦਰਸ਼ਨ ਕਰਦਾ, ਤੇ ਅਸੀਂ ਇਹ ਆਸ ਕਰਦੇ ਹਾਂ ਤੇ ਮਾਣ ਕਰਦੇ ਹਾਂ ਇਹਨਾਂ ਸਾਰੀਆਂ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਅਸੀਂ ਯੂਪੀ ਦੇ ਅੰਦਰ ਵੀ ਵੱਡੇ ਰੋਸ ਮੁਜ਼ਾਹਰੇ ਕਰਨ ਲਈ ਇੱਥੋਂ ਪੰਜਾਬ ਦੇ ਵਿੱਚ ਕਾਫਲਾ।
ਜੋ ਅੱਜ ਸ਼ਹੀਦ ਹੋ ਗਿਆ, ਜੋ ਅੱਜ ਸ਼ਹੀਦ ਹੋ ਗਏ ਆ ਮਾਵਾਂ ਦੇ ਬੱਚੇ ਜਾਂ ਪੁੱਤ, ਉਹਨਾਂ ਵਾਸਤੇ ਤੁਸੀਂ ਸਰਕਾਰ ਕੋਲੋਂ ਕੀ ਮੰਗਾਂ ਰੱਖਦੇ ਹੋ ਜੀ?
ਵੇਖੋ ਜੀ, ਅਸੀਂ ਸਰਕਾਰ ਦੇ ਕੋਲੋਂ ਜਿਵੇਂ ਫੌਰੀ ਤੌਰ ਤੇ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਸਾਨੂੰ ਇਹ ਐਕਸ਼ਨ ਲਿਖਣਾ ਪਿਆ। ਸਾਡੇ ਸੰਯੁਕਤ ਕਿਸਾਨ ਮੋਰਚੇ ਦੀਆਂ ਬੜੀਆਂ ਸੁਹਿਰਦ ਪਾਰਟੀਆਂ ਜਥੇਬੰਦੀਆਂ ਦੇ ਆਗੂ ਉਹ ਜਿਹੜੀ ਮੰਗ ਕਰਨਗੇ, ਉਹਨਾਂ ਦੇ ਜਿਹੜੇ ਕੇਸ ਕਾਨੂੰਨੀ ਕੇਸ ਦਰਜ ਕੀਤੇ ਜਾਣ ਤੇ ਜਿਹੜੇ ਮੁਆਵਜ਼ਾ ਵਾ ਸਾਡੇ ਜਿਹੜੇ ਸ਼ਹੀਦ ਕਿਸਾਨ ਹੋਏ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਮੁਆਵਜ਼ੇ ਦੀ ਜਿਹੜੀ ਮੰਗ ਸਾਡਾ ਸੰਯੁਕਤ ਕਿਸਾਨ ਮੋਰਚਾ ਰੱਖੂਗਾ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਤੇ ਅਸੀਂ ਉਸ ਮੰਗ ਦੀ ਹਮਾਇਤ ਕਰਦੇ ਹੋਏ ਜਿੱਥੋਂ ਦਾ ਵੀ ਸਾਨੂੰ ਜਿਹੜਾ ਇੱਕ ਮੌਕਾ ਦਿੱਤਾ ਜਾਊਗਾ ਜਾਂ ਸਾਨੂੰ ਇਹ ਕਿਹਾ ਜਾਊਗਾ ਕਿ ਇੱਥੇ ਰੋਸ ਪ੍ਰਦਰਸ਼ਨ ਕਰਨਾ, ਉੱਥੇ ਲਈ ਅਸੀਂ ਤਿਆਰ ਬਰ ਤਿਆਰ ਆ। ਤੇ ਦੂਜਾ, ਨੌਜਵਾਨਾਂ ਵੱਲੋਂ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਅਸੀਂ ਹਰਦਮ ਮੋਢੇ ਨਾਲ ਮੋਢਾ ਲਾ ਕੇ ਖੜਦੇ ਆਏ ਆ। ਜਦੋਂ ਰਾਤੀ ਸਾਨੂੰ ਪਤਾ ਲੱਗਾ, ਅਸੀਂ ਆਪਣੇ ਨੌਜਵਾਨ ਸਭਾ ਤੋਂ ਪੇਜ ਤੋਂ ਸਾਡੀ ਤਹਿਸੀਲ ਦੇ ਅੰਦਰ ਜਿੰਨੇ ਨੌਜਵਾਨ ਸਾਰਿਆਂ ਨੂੰ ਸੁਨੇਹਾ ਲਾਇਆ ਕਿ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਗਲਾਂ ਤੱਕ ਇਹਨਾਂ ਗੁੰਡਿਆਂ ਦੇ ਹੱਥ ਆ ਗਏ, ਇਹਨਾਂ ਦਾ ਪੁਰਜੋਰ ਵਿਰੋਧ ਕਰਨ ਲਈ ਸਵੇਰੇ ਰਈਏ ਵਾਲੇ ਨਹਿਰ ਵਾਲੇ ਪੁਲ ਤੇ ਪਹੁੰਚੋ। ਤੇ ਸਾਡੇ ਨੌਜਵਾਨ, ਸਾਡੇ ਕਿਸਾਨ ਵੀਰ, ਹੋਰ ਬਜ਼ੁਰਗ ਸਾਡੇ ਸਾਥੀ ਜਿਨ੍ਹਾਂ ਤੋਂ ਅਸੀਂ ਨੌਜਵਾਨ ਸੇਧ ਲੈਂਦੇ ਆ, ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਅਸੀਂ ਨੌਜਵਾਨ ਇਹਨਾਂ ਬਜ਼ੁਰਗਾਂ ਦੀਆਂ ਛਾਵਾਂ ਬਣ ਕੇ ਖੜੇ ਆ। ਸਾਨੂੰ ਜਦੋਂ ਇਹ ਬਜ਼ੁਰਗ ਤੇ ਸਾਨੂੰ ਆਵਾਜ਼ ਦੇਣਗੇ ਤੇ ਅਸੀਂ ਨੌਜਵਾਨ ਵਧੇਰੇ ਗਿਣਤੀ ਦੇ ਵਿੱਚ ਇਹਨਾਂ ਤੋਂ ਮੂਹਰੇ ਹੋ ਕੇ ਇਹਨਾਂ ਇਕੱਠਾਂ, ਰੋਸ ਮੁਜ਼ਾਹਰਿਆਂ, ਧਰਨਿਆਂ, ਰੈਲੀਆਂ ਜਾਂ ਸੜਕ ਜਾਮ ਕਰਨ ਦੇ ਜਾਂ ਪੁਲਿਸ ਦੀਆਂ ਗੋਠੀਆਂ, ਗੋਲੀਆਂ ਤੇ ਲਾਠੀਆਂ ਖਾਣ ਲਈ ਤਿਆਰ ਬਰ ਤਿਆਰ ਰਵਾਂਗੇ ਤੇ ਇਹਨਾਂ ਦੇ ਮੂਹਰੇ ਹੋ ਕੇ ਲੜਦੇ ਰਵਾਂਗੇ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਸੀਂ ਜਾਣੀ ਕਿ ਭਗਤ ਸਿੰਘ ਦੀ ਸੋਚ ਤੇ ਤੁਸੀਂ ਪਹਿਰਾ ਦੇਣਾ ਆਪਣਾ?
ਵੇਖੋ ਜੀ, ਸਾਡੀ ਜਥੇਬੰਦੀ ਉਸ ਮਹਾਨ ਯੋਧੇ ਦੇ ਨਾਂ ਤੇ ਜਿਹੜੀ ਜਥੇਬੰਦੀ ਆ, ਜਿਹਦੇ ਵਿਚਾਰ ਸਿਰਫ ਕਿਤਾਬਾਂ ਚੋਂ ਮਿਲਦੇ ਆ, ਨਾ ਕਿ ਮੇਲਿਆਂ ਦੇ ਵਿੱਚੋਂ ਜਾਂ ਇਹੋ ਜਿਹੀਆਂ ਫਿਲਮਾਂ ਜਾਂ ਅਸ਼ਲੀਲ ਗਾਣਿਆਂ ਦੇ ਵਿੱਚੋਂ ਸਾਨੂੰ ਭਗਤ ਸਿੰਘ ਤੋਂ ਕੁਝ ਸਿੱਖਿਆ ਨਹੀਂ ਮਿਲਦੀ। ਸਾਨੂੰ ਇਹ ਸਿੱਖਿਆ ਮਿਲਦੀ, ਅਸੀਂ ਜਾਣਦੇ ਕਿ ਭਗਤ ਸਿੰਘ ਨਾ ਬੰਬਾਂ ਵਾਲਾ ਸੀ, ਨਾ ਬੰਦੂਕਾਂ ਵਾਲਾ ਸੀ। ਭਗਤ ਸਿੰਘ ਇੱਕ ਚੰਗੀ ਸੋਚ ਤੇ ਚੰਗੇ ਵਿਚਾਰਾਂ ਵਾਲਾ ਮਨੁੱਖ ਸੀ। ਅਸੀਂ ਉਹਦੀ ਦਿੱਤੀ ਸੇਧ ਤੇ ਚੱਲਣ ਵਾਲੇ ਆ। ਇਸ ਕਰਕੇ ਅਸੀਂ ਸਾਰੀਆਂ ਇਹਨਾਂ ਜਿਹੜੀਆਂ ਕਾਨੂੰਨਾਂ ਮੁਤਾਬਕ ਉਹਨਾਂ ਦੇ ਜਿਹੜੇ ਸਾਡੇ ਘੋਲਾਂ ਦੇ ਵਿੱਚ ਇਦਾਂ ਦੀ ਦਰਬਦਰ ਸਾਨੂੰ ਖਦੇੜਨ ਦੀ ਕੋਸ਼ਿਸ਼ ਕਰਨ ਲਈ ਤਿਆਰ ਬਰ ਤਿਆਰ ਰਵਾਂਗੇ ਤੇ ਭਗਤ ਸਿੰਘ ਦੀ ਸੋਚ ਨਾਲ ਅਸੀਂ ਚੱਲਦੇ ਰਵਾਂਗੇ। ਮੈਂ ਜਿਹੜਾ ਸੂਬਾ ਖਜ਼ਾਨਚੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ ਹਰਮੀਤ ਸਿੰਘ ਦਾਊ ਤੇ ਮੇਰੇ ਨਾਲ ਹੀ ਜਿਹੜੇ ਸਾਥੀ ਆ, ਇਹ ਸਾਡੇ ਸਾਰੀ ਤਹਿਸੀਲ ਕਮੇਟੀ ਦੇ ਮੈਂਬਰ, ਸ਼ਹੀਦ ਭਗਤ ਸ਼ਹੀਦ ਭਗਤ ਸਿੰਘ ਸਭਾ ਦੇ ਜਿਹੜੇ ਸਾਰੇ ਮੈਂਬਰ ਆ।
ਅਸੀਂ ਕੈਮਰਾਮੈਨ ਨੂੰ ਕਹਾਂਗੇ ਸਾਰੇ ਕੈਮਰਾ ਮਾਰੇ ਜਾਵੇ। ਹਾਂਜੀ ਵੀਰ ਜੀ, ਜੋ ਅੱਜ ਕਿਸਾਨ ਇੱਥੇ ਰੋਸ ਪ੍ਰਦਰਸ਼ਨ ਕਰਦੇ ਹੋਏ ਆ, ਉਹਨਾਂ ਵਾਸਤੇ ਤੁਸੀਂ ਦਿੱਲੀ ਅਕਸਰ ਬਹੁਤ ਜ਼ਿਆਦਾ ਆਪਣਾ ਸੰਘਰਸ਼ ਕਰ ਰਹੇ ਹੋ ਤੇ ਹੁਣ ਰਾਤ ਦੇ ਜੋ ਆਪਣੇ ਕਿਸਾਨ ਆਗੂ ਉੱਥੇ ਪਹਿਲਾਂ ਚਾਰ ਦੱਸੇ ਸੀਗੇ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਨੌਵਾਂ ਦੀ ਗਿਣਤੀ ਆ ਗਈ ਆ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਜੀ?
ਚਾਰ ਹੀ ਹੈ ਜੀ ਕਿਸਾਨ ਵੀ, ਦੋ ਬੰਦੇ ਵੀ ਗੱਡੀ ਦੇ ਥੱਲੇ ਉਸੇ ਟਾਈਮ ਕੁਚਲੇ ਗਏ ਸੀ ਤੇ ਇੱਕ ਬੰਦਾ ਵੀ ਜਿਹੜਾ ਰਾਜੀ ਮੰਤਰੀ ਸੀ, ਉਹਦਾ ਮੁੰਡਾ ਮੋਨੂ, ਉਹ ਜਦੋਂ ਭੱਜ ਰਿਹਾ ਸੀ ਤੇ ਉਹਨੇ ਗੋਲੀ ਚਲਾਈ, ਉਹਦੇ 'ਚ ਇੱਕ ਕਿਸਾਨ ਪੂਰਾ ਹੋਇਆ, ਸ਼ਹੀਦ ਹੋਏ।
ਗੋਲੀ ਕਿਹਦੇ ਵੱਲੋਂ ਚੱਲੀ ਹੈ ਜੀ?
ਮੰਤਰੀ ਦਾ ਮੁੰਡਾ ਮੋਨੂ ਆ।
ਬੀਜੇਪੀ ਸਰਕਾਰ
ਹਾਂ, ਬੀਜੇਪੀ ਸਰਕਾਰ ਦਾ ਰਾਜੀ ਮੰਤਰੀ
ਜੀ।
ਅਜੇ ਮਿਸ਼ਰਾ ਟੈਨੀ, ਉਹਦੇ ਮੁੰਡੇ ਵੱਲੋਂ ਚਲਾਈ ਗਈ ਜਦੋਂ ਬਚ ਕੇ ਭੱਜ ਰਿਹਾ ਸੀ ਤੇ ਗੰਨੇ ਦੇ ਖੇਤ ਵਿੱਚੋਂ ਭੱਜ ਗਿਆ ਤੇ ਉਦੋਂ ਇੱਕ ਬੰਦੇ ਦੇ ਵੀ ਗੋਲੀ ਵੱਜ ਕੇ ਵੀ ਉਹ ਸ਼ਹੀਦ ਹੋਏ ਤੇ ਹਸਪਤਾਲ ਦੇ ਵਿੱਚ ਇੱਕ, ਤੇ ਇਸ ਹਾਦਸੇ ਦੇ ਵਿੱਚ ਦੂਜੇ ਵੀ ਵੀ
ਆਪਣੀ ਜ਼ਿੰਦਗੀ ਮੌਤ ਨਾਲ ਲੜ ਰਹੇ ਜੋ ਕਿਸਾਨ ਆਗੂ ਹੈ,
ਹਾਂ ਤੇ ਹਾਂਜੀ ਹਾਂਜੀ ਤੇ ਚਾਰ ਹੋਰ ਵੀ ਮਰੇ ਆ, ਉਹਨਾਂ ਦਾ ਹਜੇ ਪਤਾ ਨਹੀਂ ਗਾ ਕੌਣ ਵਾ ਕੌਣ ਨਹੀਂ ਆ।
ਉਹ ਲਾਪਤਾ ਜੇ ਸ਼ਨਾਖਤ ਨਹੀਂ ਹੋਈ ਉਹਨਾਂ ਦੀ।
ਵੀ ਅੱਠ ਵਾ, ਅੱਠ ਜਣੇ ਆ, ਹਾਂਜੀ ਅੱਠ ਜਣੇ ਆ ਤੇ ਉਹ ਪੂਰੇ ਅੱਠ।
ਹੁਣ ਤੁਸੀਂ ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਆ?
ਹੁਣ ਸਾਡੇ ਸੀਨੀਅਰ ਨੇਤਾ ਗਏ ਆ ਟਿਕੈਤ ਸਾਹਿਬ, ਬਾਕੀ ਜਿੰਨੇ ਵੀ ਆਪਣੇ ਬੱਤੀ ਜਥੇਬੰਦੀਆਂ ਦੇ ਵੀ ਨੌ ਨੁਮਾਇੰਦੇ ਆ ਉਹ ਗਏ ਆ। ਉਹਨਾਂ ਨੇ ਇੱਕ ਕਰੋੜ ਰੁਪਏ ਦੀ ਵੀ ਰਾਸ਼ੀ ਵੀ ਉਹਨਾਂ ਵਾਸਤੇ ਦਿੱਤੀ ਆ ਤੇ ਸਰਕਾਰੀ ਨੌਕਰੀ ਤੇ ਰਾਜ ਸਭਾ ਮੰਤਰੀ ਨੂੰ ਇਸੇ ਟਾਈਮ ਵੀ ਅਸਤੀਫਾ ਜਾਂ ਉਹਨੂੰ ਕੱਢਣਾ ਚਾਹੀਦਾ ਵੀ ਆਪਣੇ ਮੰਤਰੀ ਦੇ ਅਹੁਦੇ ਤੋਂ,
ਕੀ ਨਾਮ ਵੀਰ ਜੀ ਆਪਣਾ?
ਰਾਜਵਿੰਦਰ ਸਿੰਘ ਗੋਲਡਨ। ਤੇ ਜੋ ਪਿਓ ਪੁੱਤ ਤੇ ਜਿਹੜੇ ਬੀਜੇਪੀ ਦੇ ਜਿੰਨੇ ਆਗੂ ਸੀ ਜਾਂ ਜਿੰਨੇ ਵਰਕਰ ਸੀ ਉਹਨਾਂ ਦੇ ਨਾਲ, ਉਹਨਾਂ ਤੇ ਵੀ ਕਤਲ ਦਾ ਪਰਚਾ ਹੋਵੇ ਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਇਹ ਚਾਰ ਮੰਗਾਂ ਰੱਖੀਆਂ ਗਈਆਂ ਆਪਣੇ।
ਧੰਨਵਾਦ। ਇਹ ਸਨ ਜਥੇਬੰਦੀ ਦੇ ਆਗੂ ਸਰਦਾਰ ਗੋਲਡਨ, ਜੋ ਕਿ ਇਹ ਕਹਿ ਰਹੇ ਆ ਕਿ ਜਿਹੜਾ ਉਹਨਾਂ ਦੇ ਬੀਜੇਪੀ ਸਰਕਾਰ ਤੇ ਉਹਨਾਂ ਦੇ ਪਰਚਾ ਵੀ ਹੋਣਾ ਚਾਹੀਦਾ ਵਾ ਤੇ ਜੋ ਕਿਸਾਨ ਸਾਡੇ ਸ਼ਹੀਦ ਹੋ ਗਏ ਆ, ਉਹਨਾਂ ਨੂੰ ਜੋ ਵੀ ਬਣਦਾ ਵਾ ਹੱਕ ਉਹਨਾਂ ਦਾ ਦੇਣਾ ਚਾਹੀਦਾ। ਤੁਸੀਂ ਵੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਚੱਕਾ ਜਾਮ ਹੋਇਆ ਪਿਆ ਵਾ ਰਈਆ ਵਿਖੇ, ਜੋ ਕਿ ਬਹੁਤ ਹੀ ਰੋਸ ਪ੍ਰਦਰਸ਼ਨ ਕਰਦੇ ਹੋਏ ਜਥੇਬੰਦੀਆਂ ਵੱਲੋਂ, ਬੱਤੀ ਜਥੇਬੰਦੀਆਂ ਵੱਲੋਂ ਇਹ ਜਿਹੜਾ ਵਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਵਾ ਤੇ ਅਗਾੜੀ ਵੀ ਉਹ ਸੰਘਰਸ਼ ਇੱਦਾਂ ਇਹਨੂੰ ਵੱਧ ਕੇ ਸੰਘਰਸ਼ ਜਿਹੜਾ ਹੋਰ ਵੀ ਤਿੱਖਾ ਹੋ ਸਕਦਾ ਵਾ। ਦਰਸ਼ਨ ਕੌਰ ਬਜਾਜ ਤੋਂ ਧੰਨਵਾਦ ਜੀ।